ਯਾਰ ਕਵੇਲਾ ਹੋ ਗਿਆ ਸੰਨੀ ਨੂੰ। ਉਹ ਪਹਿਲਾਂ ਬਾਪੂ ਨੂੰ ਦਵਾਈ ਦਵਾ ਕੇ ਲਿਆਇਆ। ਚੱਲ।
ਉਹ ਕਿਵੇਂ ਗਿੱਲ?
ਠੀਕ ਆ ਬਾਈ।
ਉਹ ਸਾਰਾ ਦਿਨ ਡੰਗਰਾਂ 'ਚ ਹੀ ਵੜਿਆ ਰਹਿਣਾ ਯਾਰ, ਕੋਈ ਬਾਹਰ ਅੰਦਰ ਵੀ ਨਿਕਲਿਆ ਕਰ ਮਾੜਾ ਮੋਟਾ ਕਿਤੇ।
ਉਹ ਬਾਈ ਡੰਗਰਾਂ ਦਾ ਤਾਂ ਫਿਰ ਸੰਨੀ ਤਾਂ ਕਰਨੀ ਪੈਂਦੀ ਆ ਯਾਰ, ਲਾਣੇਦਾਰ ਤੋਂ ਬਣਦਾ ਨਹੀਂ ਇੰਨਾ ਕੰਮ, ਬਿਮਾਰ ਰਹਿੰਦਾ ਉਹ।
ਅੱਛਾ, ਮੈਂ ਤਾਂ ਕੋਲ ਆਇਆ ਜੀ, ਕੱਲ੍ਹ ਨੂੰ ਆਪਾਂ ਲਾਉਣਾ ਉੱਥੇ ਧਰਮਸ਼ਾਲਾ ਤੇ ਲੰਗਰ।
ਹੋਰ। ਅੱਛਾ ਬਾਈ।
ਠੀਕ ਹੈ, ਕੰਮ ਕੁਮ ਨਿਬੇੜ ਲਈ ਟਾਈਮ ਨਾਲ, ਸ਼ਾਮ ਨੂੰ ਆਪਾਂ ਉਹਦੀ ਸਫਾਈ ਕਰਾਂਗੇ।
ਸ਼ਾਮ ਨੂੰ ਬਾਈ?
ਹਾਂ, 5 ਵਜੇ।
ਯਾਰ ਮੇਰਾ ਧਾਰਾਂ ਦਾ ਟਾਈਮ ਹੁੰਦਾ ਉਦੋਂ।
ਉਹ ਕੋਈ ਨਾ, ਘੰਟੇ ਨੂੰ 6 ਵਜੇ ਤੱਕ ਕੱਢ ਲਈ, ਘੰਟੇ ਨਿਬੇੜ ਦਾਂਗੇ ਕੰਮ ਆਪਾਂ।
ਬਸ ਠੀਕ ਆ ਬਾਈ, ਦੇਖ ਲਾਂਗੇ ਫਿਰ।
ਤੂੰ ਆ ਜਾਏਗਾ 5 ਵਜੇ ਫਿਰ?
ਯਾਰ ਮੇਰੇ ਤੋਂ ਮੇਰਾ ਮੋਟਰਸਾਈਕਲ ਪੈਂਚਰ ਹੋ ਰਿਹਾ ਯਾਰ।
ਉਹ ਤੇਰਾ ਦਾ ਪੈਂਚਰ ਉਹਨੂੰ ਬਦਲ ਲੈ ਕਬਾੜ ਨੂੰ, ਕੋਈ ਨਵਾਂ ਲੈ ਲੈ ਯਾਰ। ਚਲ ਐਂ ਕਰੀ, ਮੈਂ ਮੇਰੇ ਮੋਟਰਸਾਈਕਲ ਤੇ ਆਉਂਗਾ 5 ਵਜੇ, ਆਪਾਂ ਚੱਲਾਂਗੇ।
ਬਸ ਠੀਕ ਆ ਬਾਈ, ਤੂੰ ਘਰੋਂ ਲੈ ਜੀ ਮੈਨੂੰ ਫਿਰ।
ਮੈਂ ਤੈਨੂੰ ਘਰੋਂ ਹੀ ਲੈ ਜਾਊਂਗਾ। ਠੀਕ ਹੈ, ਠੀਕ ਹੈ, ਚੰਗਾ।
ਹਾਂ, ਘਰੋਂ ਲੈ ਜੀ ਮੈਨੂੰ, ਮੈਂ ਘਰੇ ਹੀ ਹੋਊਂਗਾ। ਆ ਜੀ।
ਬਾਪੂ।
ਹਾਂ ਭਾਈ।
ਗਿੱਲ ਕਿੱਥੇ ਹੈ?
ਗਿੱਲ ਭਾਈ ਧਰਮਸ਼ਾਲਾ 'ਚ ਗਿਆ ਹੈ। ਲੰਗਰ ਲਾਉਣ ਨੂੰ ਕਹਿਣ ਤੇ ਕਿ ਸਾਫ ਸਫਾਈ ਕਰਦੇ ਨੇ।
ਅੱਛਾ ਅੱਛਾ। ਹੈਲੋ।
ਹੈਲੋ, ਹਾਂ ਬਾਈ ਰਵੀ।
ਕਿੱਥੇ ਜੀ ਗਿੱਲ?
ਉਹ ਯਾਰ ਮੈਂ ਬਾਪੂ ਨੂੰ ਦਵਾਈ ਦਵਾਉਣ ਗਿਆ ਸੀਗਾ।
ਅੱਛਾ ਠੀਕ ਹੈ, ਚਲਾਂਗੇ ਜੀ, ਕੰਮ ਨਿਬੜ ਕੇ ਫਿਰ ਧਰਮਸ਼ਾਲਾ 'ਚ ਹੀ ਆਈ, ਮੈਂ ਜਾਣਾ ਉੱਥੇ।
ਠੀਕ ਆ ਬਾਈ, ਮੈਂ ਆ ਜਾਊਂਗਾ।
ਠੀਕ। ਗਿੱਲ ਆ ਗਿਆ ਸੀਗਾ?
ਹਾਂ ਬਾਈ, ਆ ਗਿਆ ਸੀਗਾ।
ਨਹੀਂ ਤੈਂ ਮੈਨੂੰ ਝੂਠ ਕਾਹਤੋਂ ਬੋਲਿਆ ਸੀ ਭਲਾ?
ਬਾਈ ਕਾਹਦਾ ਝੂਠ?
ਮੈਂ ਤੇਰੇ ਹੁਣ ਘਰੇ ਗਿਆ ਸੀ ਬਈ, ਤੂੰ ਮੈਨੂੰ ਕਹਿੰਦਾ ਮੈਂ ਬਾਪੂ ਨੂੰ ਦਵਾਈ ਦਵਾਉਣ ਗਿਆ, ਤੇਰਾ ਬਾਪੂ ਚੰਗਾ ਭਲਾ ਘਰੇ ਕੰਮ ਕਰੀ ਜਾਂਦਾ ਸੀਗਾ।
ਉਹ ਬਾਈ ਮੈਂ ਆਪਦੇ ਬਾਪੂ ਨੂੰ ਨਹੀਂ, ਮੈਂ ਤੇਰੇ ਬਾਪੂ ਨੂੰ ਦਵਾਈ ਦਵਾਉਣ ਗਿਆ ਸੀਗਾ।
ਮੇਰੇ ਬਾਪੂ ਨੂੰ?
ਬਾਪੂ ਰਵੀ ਕਿੱਥੇ ਐ?
ਰਵੀ ਤਾਂ ਪਤਾ ਨਹੀਂ ਕਿੱਧਰ ਗਿਆ, ਮੈਨੂੰ ਤਾਂ ਦੱਸ ਕੇ ਨਹੀਂ ਆ। ਮੈਂ ਤਾਂ ਕਈ ਦਿਨਾਂ ਦਾ ਢਿੱਲਾ ਜਿਹਾ ਹੋ ਰਿਹਾ, ਬਿਮਾਰ, ਬੁਖਾਰ ਚੜਦਾ ਹੈ।
ਅੱਛਾ, ਦਵਾਈ ਨਹੀਂ ਲਈ ਫਿਰ?
ਉਹ ਤਾਂ ਆਪਦੇ ਕੰਮਾਂ 'ਚ ਹੀ ਫਿਰੀ ਜਾਂਦਾ, ਉਹ ਤਾਂ ਮੈਨੂੰ ਤਾਂ ਦੱਸ ਕੇ ਵੀ ਨਹੀਂ ਜਾਂਦਾ।
ਨਾ ਦਵਾਈ ਨਹੀਂ ਫਿਰ?
ਨਾ।
ਅੱਛਾ ਚੱਲ ਫਿਰ ਮੈਂ ਦਵਾ ਲਿਆਉਣਾ ਦਵਾਈ ਆਪਾਂ, ਜਿਆਦਾ ਬਿਮਾਰੀ ਵੱਧ ਜੂ ਫਿਰ ਔਖਾ ਹੋਏਗਾ।
ਹਾਂ, ਚੱਪਲਾਂ ਪਾ ਲਵਾਂ।
ਕਿਵੇਂ ਖਾਸਾ ਕਮਜ਼ੋਰ ਜਿਹਾ ਕਰੀ ਕਰਾਂ ਸਰੀਰ, ਖਾ ਪੀ ਲਿਆ ਕਰ ਕੁਛ ਮਾੜਾ ਮੋਟਾ, ਕਹਿ ਦਿਆ ਕਰ ਉਹਨੂੰ।
ਹੋਰ ਕੀ ਕਹੀਏ ਹੁਣ ਉਹਨੂੰ, ਆਪ ਤੋਂ ਹੀ ਦਿਖਦਾ ਭਾਈ, ਸਿਆਣਾ ਬੰਦਾ ਉਹ ਘਰ ਦੇ ਵਿੱਚ।
ਬਥੇਰੀ ਕਮਾਈ ਕਰੀ ਆ ਤੈਂ ਯਾਰ।
ਤੇਰਾ ਬਾਪੂ
ਨਾ ਮੇਰੇ ਬਾਪੂ ਨੂੰ ਕੀ ਹੋਇਆ ਹੈ?
ਉਹ ਬਾਈ ਮੰਜੇ 'ਚ ਪਿਆ ਬਿਲਕਣ ਲੱਗ ਰਿਹਾ ਸੀਗਾ। ਮੇਰਾ ਕੰਮ ਪਹਿਲਾਂ ਨਿਬੜ ਗਿਆ ਸੀਗਾ। ਮੈਂ ਚੱਲ ਮਹਾ ਰਵੀ ਨੂੰ ਲੈ ਚੱਲਦਾ ਨਾਲ, ਮਹਾ ਬਾਗ ਚੱਲਾਂ ਇਕੱਠੇ। ਜਦੋਂ ਮੈਂ ਘਰੇ ਗਿਆ ਤੁਹਾਡੇ, ਤੇਰਾ ਬਾਪੂ ਤੜਫਣ ਲੱਗ ਰਿਹਾ ਸੀਗਾ। ਬਾਈ ਮਾੜੀ ਮੋਟੀ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ, ਤੈਨੂੰ ਐਡਾ ਵੱਡਾ ਕਰਿਆ ਉਹਨੇ, ਮੋਟਰਸਾਈਕਲ ਗੱਡੀਆਂ ਜੋਗਰਾ ਕਰਿਆ, ਠੀਕ ਹੈ, ਉਹਦੀ ਪੈਨਸ਼ਨ ਆਉਂਦੀ ਹੈ, ਉਹਦੇ ਸਿਰ ਤੇ ਤੂੰ ਐਸ਼ ਕਰ ਦਾਂਗਾ। ਤੈਨੂੰ ਸਬੀਲਾ ਲੰਗਰ ਤਾਂ ਸੌਂਦੇ ਨੇ ਜੇ ਆਪਣੇ ਘਰੇ ਮਾਂ ਪਿਓ ਸੁਖੀ ਨੇ। ਜੇ ਆਪਣੇ ਮਾਂ ਪਿਓ ਹੀ ਤੜਫਦੇ ਨੇ, ਫਿਰ ਆਪਾਂ ਨੂੰ ਲੰਗਰ ਕੀ ਸ਼ੋਭਾ ਦੇਣਗੇ ਬਾਈ? ਸਭ ਤੋਂ ਵੱਡੀ ਆਪਣੇ ਮਾਂ ਪਿਓ ਦੀ ਸੇਵਾ। ਜੇ ਆਪਾਂ ਮਾਂ ਪਿਓ ਦੀ ਸੇਵਾ ਕਰਾਂਗੇ ਤਾਂ ਆਪਾਂ ਨੂੰ ਲੰਗਰ ਸ਼ੋਭਾ ਦੇਣਗੇ। ਮਾੜਾ ਮੋਟਾ ਅਕਲ ਨੂੰ ਹੱਥ ਮਾਰੋ।
ਠੀਕ ਹੈ ਬਈ।
ਉਹਨੂੰ ਦਵਾਈ ਦਵਾ ਕੇ ਛੱਡ ਕੇ ਆਇਆ ਵਿਚਾਰੇ ਨੂੰ, ਕਹਿੰਦਾ ਮੈਨੂੰ 10 ਦਿਨ ਹੋ ਗਏ ਤੜਫਦੇ ਨੂੰ, ਕਹਿੰਦਾ ਦਵਾਈ ਨਹੀਂ ਦਵਾਈ ਹੈਗੀ।
ਗਲਤੀ ਹੋ ਗਈ ਬਈ ਯਾਰ ਮੈਨੂੰ, ਉਹ ਇੱਧਰ ਮੈਂ ਕੰਮ ਜੇ ਹੋ ਗਿਆ ਯਾਰ, ਮੈਂ ਇਹ ਕੰਮ ਨਿਬੇੜ ਲਈਏ ਪਹਿਲਾਂ।
ਬਾਈ ਸਭ ਤੋਂ ਵੱਡੇ ਕੰਮ, ਉਦਾਂ ਤੋਂ ਵੱਡਾ ਕੰਮ ਕੀ ਹੈ? ਜੇ ਉਹ ਜ਼ਿੰਦਗੀ ਤੇ ਨਾ ਰਹੇ ਨਾ, ਫਿਰ ਉਹਨਾਂ ਤੂੰ ਮਗਰੋਂ ਪਛਤਾਏਗਾ, ਮਗਰੋਂ ਪਛਤਾਵਾ ਮਾਰ।
ਸਹੀ ਗੱਲ ਹੈ ਬਈ।
ਜਦੋਂ ਕੋਈ ਵੀ ਰੁੱਖ ਆਉਂਦਾ ਨਾ, ਪਹਿਲਾਂ ਕਦਰ ਨਹੀਂ ਕਰਦਾ, ਜਦੋਂ ਉਹ ਸੁੱਕ ਜਾਂਦਾ ਫੇਰ ਦੇਖਦਾ ਵੀ ਯਾਰ ਹੁਣ ਤਾਂ ਸ਼ੌਂਕ ਨਹੀਂ ਹੋ ਗਏ ਆਪਾਂ। ਇਹ ਆਪਣੇ ਮਾਪੇ ਨੇ ਜਿਹੜੇ, ਇਹ ਰੁੱਖ ਨੇ, ਠੰਡੀ ਛਾਂ ਹੁੰਦੀ ਹੈ ਨਾ, ਮਾਪਿਆਂ ਕਰਕੇ ਆਪਾਂ ਨੂੰ ਠੰਡੀ ਛਾਂ ਮਿਲਦੀ ਹੈ। ਆਪਾਂ ਮਾਂ ਪਿਓ ਦਾ ਸਤਿਕਾਰ ਕਰਾਂਗੇ ਤਾਂ ਆਪਣੇ ਬੱਚੇ ਆਪਣਾ ਸਤਿਕਾਰ ਕਰਨਗੇ। ਆਪਾਂ ਵੀ ਕਿਸੇ ਦੇ ਮਾਂ ਬਾਪ ਬਣਨਾ। ਆਉਣ ਵਾਲੀ ਪੀੜ੍ਹੀ ਆਪਾਂ ਨੂੰ ਇਹੀ ਆਪਣੇ ਨਾਲ ਲੱਛਣ ਕਰੂਗੀ। ਕਿਉਂ ਜਦੋਂ ਆਪਾਂ ਇਹ ਕੰਮ ਕਰਦੇ ਤਾਂ ਆਪਣੇ ਜਵਾਕ ਵੀ ਇਹੀ ਸਿੱਖਿਆ ਦੇਖਦੇ ਨੇ। ਤਾਂ ਬਾਈ ਬਣ ਕੇ ਉਹਨਾਂ ਦੀ ਕਦਰ ਕਰੋ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਬਹੁਤ ਵੱਡਾ ਕਰਿਆ ਤੈਨੂੰ ਇਹਨਾਂ ਨੇ ਪਾਲਣ ਪੋਸ਼ਣ ਤੋਂ ਲੈ ਕੇ ਮਾਂ ਪਿਓ ਨੇ, ਤਾਂ ਉਹਨਾਂ ਦੀ ਵੱਧ ਤੋਂ ਵੱਧ ਕਦਰ ਤੇ ਕਰਿਆ ਕਰੋ ਭਾਵਾ, ਮਾੜਾ ਮੋਟਾ ਸ਼ਰਮ ਮੰਨਿਆ ਕਰੋ ਤੁਸੀਂ, ਇਹ ਗੱਲਾਂ ਤੋਂ ਇਨਸਾਫ ਹੈ।
ਨਾ ਧਿਆਨ ਬਈ, ਮੈਂ ਅੱਗੇ ਧਿਆਨ ਰੱਖੂ, ਗਲਤੀ ਹੋ ਗਈ ਯਾਰ। ਚੰਗਾ ਬਈ।
ਠੀਕ ਆ ਬਾਈ।